ਤੂੰ ਆਪਣੇ ਲਈ ਉਕਰੀ ਹੋਈ ਮੂਰਤ ਨਾ ਬਣਾ, ਨਾ ਕਿਸੇ ਚੀਜ਼ ਦੀ ਸੂਰਤ ਜਿਹੜੀ ਉੱਪਰ ਆਕਾਸ਼ ਵਿੱਚ ਅਤੇ ਜਿਹੜੀ ਹੇਠਾਂ ਧਰਤੀ ਉੱਤੇ ਅਰ ਜਿਹੜੀ ਧਰਤੀ ਦੇ ਹੇਠਲੇ ਪਾਣੀਆਂ ਵਿੱਚ ਹੈ। ਨਾ ਤੂੰ ਉਹਨਾਂ ਦੇ ਅੱਗੇ ਮੱਥਾ ਟੇਕ, ਨਾ ਉਹਨਾਂ ਦੀ ਪੂਜਾ ਕਰ। ਜ਼ਿਆਦਾਤਰ ਚਰਚਾਂ ਵਿੱਚ ਈਸਾਈ ਧਰਮ ਦੇ ਪ੍ਰਤੀਕ ਦੇ ਰੂਪ ਵਿੱਚ ਸਲੀਬ ਹੁੰਦਾ ਹੈ। ਹਾਲਾਂਕਿ, ਪਹਿਲੇ ਚਰਚ ਨੇ ਈਸਾਈ ਧਰਮ ਦੇ ਪ੍ਰਤੀਕ ਦੇ ਰੂਪ ਵਿੱਚ ਸਲੀਬ ਦੀ ਵਰਤੋਂ ਨਹੀਂ ਕੀਤੀ ਸੀ। ਪਹਿਲੇ ਚਰਚ ਦੇ ਸਮੇਂ ਵਿੱਚ, ਸਲੀਬ ਮੌਤ ਦੀ ਸਜ਼ਾ ਪਾਉਣ ਵਾਲੇ ਅਪਰਾਧੀਆਂ ਲਈ ਫਾਂਸੀ ਦਾ ਇੱਕ ਸਾਧਨ ਸੀ। ਆਮ ਅਨੁਭਵ ਵਾਂਗ ਸਲੀਬ ਤੇ ਚੜ੍ਹਾਏ ਜਾਣ ਦੇ ਭਿਆਨਕ ਤੱਥ ਨਾਲ ਘਿਰੇ ਹੋਏ ਪਹਿਲੇ ਈਸਾਈਆਂ ਲਈ ਭਾਵਨਾ ਦੁਆਰਾ ਸਲੀਬ ਨੂੰ ਸਜਾਉਣ ਵਿੱਚ ਕੋਈ ਖਤਰਾ ਨਹੀਂ ਸੀ। ਅਸਲ ਵਿੱਚ, ਸਲੀਬ ਇੱਕ ਮੂਰਤੀ ਸੀ ਜੋ ਮੂਰਤੀਵਾਦ ਦਾ ਪ੍ਰਤੀਕ ਸੀ। ਈਸਾਈ ਯੁੱਗ ਤੋਂ ਬਹੁਤ ਪਹਿਲਾਂ, ਸਲੀਬ ਦੇ ਆਕਾਰ ਦੀ ਵਰਤੋਂ ਧਾਰਮਿਕ ਜਾਂ ਹੋਰ ਪ੍ਰਤੀਕ ਦੇ ਰੂਪ ਵਿੱਚ ਕੀਤੀ ਜਾਂਦੀ ਸੀ। ਸਲੀਬ ਨੂੰ ਈਸਾਈ ਧਰਮ ਦੇ ਨਿਸ਼ਾਨ ਦੇ ਰੂਪ ਵਿੱਚ ਮਸੀਹੀ ਲੋਕਾਂ ਦੁਆਰਾ ਕਾਂਸਟੈਂਟੀਨ ਦੇ ਸਮੇਂ ਵਿੱਚ ਚੁਣਿਆ ਗਿਆ ਸੀ। ਈਸਾਈ ਚਰਚ ਨੇ ਮੂਰਤੀ ਪੂਜਕ ਨਿਸ਼ਾਨ ਸਲੀਬ ਨੂੰ ਸਵੀਕਾਰ ਕੀਤਾ। ਜਦੋਂ ਲੋਕਾਂ ਨੇ ਮੂਰਤੀ ਪੂਜਾ ਦਾ ਪ੍ਰਤੀਕ ਬਣਾਇਆ ਅਤੇ ਇਸ ਦੀ ਪੂਜਾ ਕੀਤੀ, ਤਾਂ ਉਹ ਤਬਾਹ ਹੋ ਗਏ। ਟੁੰਡਾਂ ਅਰ ਬੁੱਤਾਂ ਦੀ ਪੂਜਾ ਕਰਨ ਲੱਗ ਪਏ ਤਾਂ ਉਹਨਾਂ ਦੀ ਇਸ ਭੁੱਲ ਦੇ ਕਾਰਨ ਯਹੂਦਾਹ ਅਤੇ ਯਰੂਸ਼ਲਮ ਉੱਤੇ ਕਹਿਰ ਆ ਪਿਆ। ਫਿਰ, ਇਸਰਾਈਲੀਆਂ ਨੇ ਮੂਰਤੀਆਂ ਦੀ ਪੂਜਾ ਕਿਉਂ ਕੀਤੀ, ਭਾਵੇਂ ਉਹ ਜਾਣਦੇ ਸੀ ਕਿ ਮੂਰਤੀਆਂ ਦੀ ਪੂਜਾ ਉਹਨਾਂ ਨੂੰ ਤਬਾਹੀ ਵੱਲ ਲੈ ਜਾਂਦੀ ਹੈ? ਇਹ ਇਸ ਲਈ ਸੀ ਕਿਉਂਕਿ ਉਹ ਮੂਰਤੀ ਪੂਜਕਾਂ ਦੁਆਰਾ ਭਰਮਾਏ ਗਏ ਸੀ। ਮੂਰਤੀ ਪੂਜਕਾਂ ਨੇ ਇਸਰਾਈਲੀਆਂ ਨੂੰ ਇਹ ਵਿਸ਼ਵਾਸ ਕਰਨ ਲਈ ਭਰਮਾਇਆ ਕਿ ਮਿਸਰ ਦੀ ਮੂਰਤੀ ਪਰਮੇਸ਼ਵਰ ਹੈ ਅਤੇ ਉਹਨਾਂ ਨੂੰ ਮੂਰਤੀ ਦੀ ਪੂਜਾ ਕਰਨ ਲਈ ਉਕਸਾਇਆ। ਅੱਜ ਵੀ ਮੂਰਤੀ ਪੂਜਕ ਲੋਕਾਂ ਨੂੰ ਇਹ ਵਿਸ਼ਵਾਸ ਦਿਲਾ ਕੇ ਧੋਖਾ ਦਿੰਦੇ ਹਨ ਕਿ ਸਲੀਬ ਧਰਮ ਦਾ ਨਿਸ਼ਾਨ ਹੈ ਅਤੇ ਯਿਸੂ ਦੇ ਬਲੀਦਾਨ ਦੀ ਯਾਦ ਦਿਲਾਉਂਦਾ ਹੈ, ਤਾਂ ਜੋ ਉਹ ਸਲੀਬ, ਮਤਲਬ ਇੱਕ ਮੂਰਤੀ ਦੀ ਪੂਜਾ ਕਰਨ। ਇਸ ਲਈ, ਜਦੋਂ ਤੁਸੀਂ ਕਿਸੇ ਮੂਰਤੀ ਦੀ ਪੂਜਾ ਵਿੱਚ ਆਪਣੇ ਆਪ ਨੂੰ ਸੁੱਟਦੇ ਹੋ, ਫਿਰ ਭਾਵੇਂ ਤੁਸੀਂ ਇਸ ਨੂੰ ਪਰਮੇਸ਼ਵਰ ਦੀ ਪ੍ਰਤੀਨਿਧਤਾ ਕਰਨ ਲਈ ਮੰਨਦੇ ਹੋ ਜਾਂ ਕਿਸੇ ਪ੍ਰਾਣੀ ਦਾ, ਤਾਂ ਤੁਸੀਂ ਪਹਿਲਾਂ ਹੀ ਅੰਧਵਿਸ਼ਵਾਸ ਨਾਲ ਮੋਹਿਤ ਹੋ। ਸਰਾਪੀ ਹੋਵੇ ਉਹ ਮਨੁੱਖ ਜਿਹੜਾ ਘੜੀ ਹੋਈ ਜਾਂ ਢਲੀ ਹੋਈ ਮੂਰਤ ਜਿਹੜੀ ਯਹੋਵਾਹ ਅੱਗੇ ਘਿਣਾਉਣੀ ਅਤੇ ਜਿਹੜੀ ਕਾਰੀਗਰ ਦੇ ਹੱਥ ਦਾ ਕੰਮ ਹੋਵੇ ਬਣਾਵੇ।
ਜੋ ਸਲੀਬ ਬਣਾਉਂਦੇ ਹਨ ਅਤੇ ਇਸ ਦੀ ਪੂਜਾ ਕਰਦੇ ਹਨ, ਉਹ ਤਬਾਹ ਹੋ ਜਾਣਗੇ। ਮਸੀਹ ਦੁਆਰਾ ਸਥਾਪਿਤ ਨਵੇਂ ਨੇਮ ਤੇ ਵਿਸ਼ਵਾਸ ਕਰੋ ਅਤੇ ਮਸੀਹ ਦੇ ਲਹੂ ਵਿੱਚ ਹਿੱਸਾ ਲੈਣ ਦੁਆਰਾ ਮੁਕਤੀ ਪਾਓ।